ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਵੱਡੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਂਦੀ ਹੈ, ਚਾਹੇ ਉਹ ਮੁੱਦੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਖਬਰ ਦੇ ਪਿੱਛੇ ਦੀ ਖਬਰ ਤੇ ਵੀ ਗੱਲਬਾਤ ਜ਼ਰੂਰ ਕੀਤੀ ਜਾਂਦੀ ਹੈ। ਤਮਾਮ ਵੱਡੀਆਂ ਖਬਰਾਂ ਤੇ ਗੱਲਬਾਤ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ NEWS BEHIND NEWS ਦੇ ਵਿੱਚ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਸੋ ਧੰਨਵਾਦ ਔਰ ਦਰਸ਼ਕਾਂ ਨੂੰ ਆਪਣੀ ਸਤਿ ਸ਼੍ਰੀ ਅਕਾਲ। ਜਿਨ੍ਹਾਂ ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ ਕਿ ਖਬਰ ਦੇ ਪਿਛਲੀ ਖਬਰ ਕੀ ਹੈ, ਮੈਂ ਸੁਣ ਰਿਹਾ ਸੀਗਾ, ਆਪਾਂ ਉਸੇ ਮੁੱਦੇ ਤੇ ਗੱਲ ਕਰਦੇ ਹਾਂ।
ਬਿਲਕੁਲ ਜੀ, ਹੂੰ
ਜੇ ਆਪਾਂ ਪਹਿਲਾਂ SYL ਦੀ ਉੱਤੇ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ ਕਿ ਇਸ ਦੀ ਪਿਛਲੀ ਖਬਰ ਜ਼ਿਆਦਾ ਵੱਡੀ ਹੈ।
ਜੀ, ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਉਹੀ ਹਾਂਜੀ ਹਾਂਜੀ ਜੀ, ਕਿਉਂਕਿ ਹਰ ਵਾਰ ਦੀ ਤਰ੍ਹਾਂ ਖਬਰਾਂ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਖਬਰਾਂ ਨੂੰ ਹੀ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਗੱਲਬਾਤ ਕੀਤੀ ਜਾਂਦੀ ਹੈ ਜਿਹੜੀਆਂ ਪੰਜਾਬ ਦੇ ਨਾਲ ਖਾਸ ਤੌਰ ਤੇ ਸਿੱਧੇ ਤੌਰ ਤੇ ਸੰਬੰਧ ਰੱਖਦੇ ਨੇ।
ਇਹਦੀ ਜੀ ਜੀ ਤੁਸੀਂ ਗੱਲ ਕਹਿ ਰਹੇ ਸੀ, ਮੁਕੰਮਲ ਕਰ ਲਓ।
ਤੁਸੀਂ SYL ਦੇ ਮੁੱਦੇ ਦਾ ਜ਼ਿਕਰ ਕਰ ਰਹੇ ਹੋ। ਹੁਣ ਤੱਕ ਪੰਜਾਬ ਦੇ ਵਿੱਚ ਬਹੁਤ ਵਾਰੀ ਸਰਕਾਰਾਂ ਆਈਆਂ ਤੇ ਇਹ ਮੁੱਦਾ ਕਹਿ ਦਈਏ ਕਿ ਚਿਰਾਂ ਦਾ ਮੁੱਦਾ ਹੈ ਜਿਸ ਦਾ ਹੱਲ ਨਹੀਂ ਹੋਇਆ, ਲਗਾਤਾਰ ਲਟਕਦਾ ਆ ਰਿਹਾ ਹੈ ਮੁੱਦਾ। ਤੇ ਜੇਕਰ ਮੌਜੂਦਾ ਸਰਕਾਰ ਦੇ ਸਮੇਂ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਆਦੇਸ਼ ਦਿੱਤੇ ਗਏ ਸੀ ਕਿ ਦੋਵੇਂ ਸੂਬੇ ਬੈਠ ਕੇ ਗੱਲਬਾਤ ਕਰਨ ਤੇ ਗੱਲਬਾਤ ਦੇ ਜ਼ਰੀਏ ਇਸ ਮੁੱਦੇ ਦਾ ਕੋਈ ਹੱਲ ਕੱਢਿਆ ਜਾਵੇ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਇਹ ਤੀਜੇ ਗੇੜ ਦੀ ਗੱਲਬਾਤ ਅੱਜ ਹੋਣ ਜਾ ਰਹੀ ਹੈ। ਤਾਂ ਸਭ ਦੀਆਂ ਨਿਗਾਹਾਂ ਪਿਛਲੀਆਂ ਦੋ ਮੀਟਿੰਗਾਂ ਤੇ ਵੀ ਸੀ ਕਿ ਹੋ ਸਕਦਾ ਕੋਈ ਇਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਿਕਲੇ, ਪਰ ਦੋਵੇਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ ਤੇ ਤੀਜੇ ਗੇੜ ਦੀ ਗੱਲਬਾਤ ਅੱਜ ਹੋ ਰਹੀ ਹੈ।
ਹੂੰ ਹੂੰ
ਤੇ ਜੇਕਰ ਪੰਜਾਬ ਦੀ ਸਿੱਧੂ ਸਾਹਿਬ ਆਪਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿ ਚੁੱਕੇ ਨੇ ਤੇ ਆਪ ਵਿਧਾਇਕ ਵੀ ਕਹਿ ਚੁੱਕੇ ਨੇ ਕਿ ਪੰਜਾਬ ਦੇ ਕੋਲ ਇੱਕ ਵੀ ਵਾਧੂ ਬੂੰਦ ਪਾਣੀ ਨਹੀਂ ਹੈਗੀ ਕਿ ਅਸੀਂ ਹਰਿਆਣਾ ਨੂੰ ਦੇ ਦਈਏ।
ਹੂੰ
ਤੇ ਦੂਜੇ ਪਾਸੇ ਅੱਜ ਹੀ ਮੀਟਿੰਗ ਹੋਣ ਜਾ ਰਹੀ ਹੈ ਤੇ ਕਿਸਾਨਾਂ ਦੇ ਵੱਲੋਂ ਵੀ ਅੱਜ ਮੰਗ ਪੱਤਰ ਸੌਂਪਿਆ ਜਾਣਾ ਹੈ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਹੇਠ, ਕਿਉਂਕਿ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਜਾਣਾ। ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਆਪਣੀ ਪੱਤਰਕਾਰੀ ਦੇ ਦੌਰ ਦੇ ਵਿੱਚ ਬਹੁਤ ਵਾਰੀ ਦੇਖਿਆ ਹੋਵੇਗਾ ਇਸ ਮੁੱਦੇ ਤੇ ਗੱਲਬਾਤ ਹੋਈ ਪਰ ਕੋਈ ਸਿੱਟਾ ਨਹੀਂ ਨਿਕਲਿਆ।
ਜੋਤ, ਸਿੱਟੇ ਦੀ ਤੁਸੀਂ ਗੱਲ ਕੀਤੀ, ਸਿੱਟਾ ਤਾਂ ਇਹੀ ਹੈ, ਜੇ SYL ਦੇ ਮੁੱਦੇ ਦੇ ਉੱਤੇ ਪੰਜਾਬ ਵਾਲੇ ਸਹਿਮਤੀ ਦੇ ਦਿੰਦੇ ਆ ਤਾਂ ਜਿੱਦਾਂ ਹੁੰਦਾ ਨਾ, ਕਹਿੰਦੇ ਤੁਸੀਂ ਆਪਣੀ ਮੌਤ ਦੇ ਜਿਹੜੇ ਵਾਰੰਟ ਹੈ ਉਹਨਾਂ ਤੇ ਦਸਤਖਤ ਕਰਦੇ ਹੋ, ਇਸੇ ਤਰੀਕੇ ਨਾਲ ਮੌਤ ਦੇ ਵਾਰੰਟ ਤੇ ਦਸਤਖਤ ਕਰਨ ਦੇ ਬਰਾਬਰ ਹੈ ਜੇ SYL ਦੇ ਉੱਤੇ ਕੋਈ ਸਹਿਮਤੀ ਹੁੰਦੀ ਹੈ, ਕਿਉਂਕਿ ਪੰਜਾਬ ਕੋਲ ਪਾਣੀ ਕੋਈ ਨਹੀਂ ਦੇਣ ਦੇ ਲਈ, ਤਾਂ ਕਿੱਥੋਂ ਪਾਣੀ ਦਿੱਤਾ ਜਾਏਗਾ?
ਹੂੰ ਬਿਲਕੁਲ, ਹੂੰ ਜੀ ਬਿਲਕੁਲ ਬਿਲਕੁਲ,
ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਇਹ ਮੀਟਿੰਗਾਂ ਇਹ ਕਿਹਾ ਜਾਵੇ ਕਿ SYL ਦਾ ਪਾਣੀ ਲੈਣ ਲਈ ਨਹੀਂ, ਇਹ ਤਾਂ ਜੇ ਪੰਜਾਬੀਆਂ ਦੀ ਗੱਲ ਸੁਣੀ ਜਾਵੇ ਜਾਂ ਪੰਜਾਬੀਆਂ ਦੇ ਹਿਰਦੇ ਦੀ ਜਿਹੜੀ ਚੀਸ ਹੈ ਉਸ ਨੂੰ ਕੋਈ ਸਮਝ ਸਕਦਾ ਹੋਵੇ ਤਾਂ ਇਹ ਪੰਜਾਬ ਦੇ ਉਜਾੜੇ ਦੀਆਂ ਮੀਟਿੰਗ ਹੈ ਜਦੋਂ ਤੁਹਾਡੇ ਕੋਲ ਪਾਣੀ ਨਹੀਂ ਹੈ ਫਾਲਤੂ, ਸਾਡਾ ਧਰਤੀ ਹੇਠਲਾ ਪਾਣੀ ਬਰਬਾਦ ਹੋ ਗਿਆ, ਸਾਲੋਂ ਸਾਲ ਦਹਾਕਿਆਂ ਤੋਂ ਅਸੀਂ ਜਿਹੜਾ ਹੈਗਾ ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਨਹੀਂ ਆ ਸਕੇ।
ਹੂੰ ਹੂੰ। ਜੀ। ਜੀ।
ਜਦੋਂ ਹੀ ਝੋਨੇ ਦੀ ਫਸਲ ਆਉਂਦੀ ਹੈ ਤਾਂ ਪਾਣੀ ਬਹੁਤ ਵੱਡੀ ਮਾਤਰਾ ਧਰਤੀ ਹੇਠੋਂ ਬਾਹਰ ਨਿਕਲਦਾ ਹੈ। ਲਗਾਤਾਰ ਲੱਖਾਂ ਟਿਊਬਵੈੱਲ ਜਿਹੜੇ ਇੱਕੋ ਵੇਲੇ ਚੱਲਦੇ ਆ ਔਰ ਕਈ ਮਹੀਨੇ ਚੱਲਦੇ ਆ, ਤੇ ਪਾਣੀ ਜਿਹੜਾ ਧਰਤੀ ਹੇਠਲਾ ਖਾਲੀ ਹੋ ਜਾਂਦਾ, ਜਿਹੜੇ ਵੀ ਉਹਦੇ ਭੰਡਾਰ ਹੁੰਦੇ ਆ ਉਹ ਬਹੁਤ ਨੀਵੇਂ ਚਲੇ ਜਾਂਦੇ ਆ, ਔਰ ਕਿਸਾਨਾਂ ਦੀ ਬਰਬਾਦੀ ਤਾਂ ਹਰ ਸਾਲ ਹੁੰਦੀ ਹੁੰਦੀ ਹੈ ਕਿਉਂਕਿ ਟਿਊਬਵੈੱਲ ਡੂੰਘੇ ਕਰਨੇ ਪੈਂਦੇ ਆ ਹਰ ਸਾਲ ਟਿਊਬਵੈੱਲ ਡੂੰਘੇ ਹੁੰਦੇ ਆ, ਜਦੋਂ ਇੱਕ ਟਿਊਬਵੈੱਲ ਡੂੰਘਾ ਹੁੰਦਾ ਤਾਂ ਲੱਖਾਂ ਰੁਪਏ ਦਾ ਖਰਚਾ ਉਹਦੇ ਤੇ ਆਉਂਦਾ।
ਜੀ।
ਕਿਸਾਨਾਂ ਦੀ ਹਾਲਤ ਆਪਾਂ ਸਾਰੇ ਜਾਣਦੇ ਹਾਂ।
ਬਿਲਕੁਲ ਬਿਲਕੁਲ।
ਸੋ ਜਿਹੜੀ ਮੀਟਿੰਗ ਜਿਹੜੀ ਅੱਜ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਦੁਪਹਿਰ ਤੋਂ ਬਾਅਦ ਇਹ ਮੀਟਿੰਗ ਹੋ ਰਹੀ ਹੈ, ਤਕਰੀਬਨ ਸ਼ਾਮ ਦੇ ਚਾਰ ਵਜੇ ਇਹ ਮੀਟਿੰਗ ਹੋਏਗੀ, ਜਿਹਦੇ 'ਚ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਤੇ ਕੇਂਦਰ ਦੇ ਜਿਹੜੇ ਜਲ ਸਰੋਤ ਮੰਤਰੀ ਹੈਗੇ ਆ ਉਹ ਇਹਨੂੰ ਮੇਜ਼ਬਾਨੀ ਦੇ ਤੌਰ ਤੇ ਜਿਹੜਾ ਹੈਗਾ ਪ੍ਰਧਾਨਗੀ ਕਰਨਗੇ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਮੀਟਿੰਗ ਜ਼ਰੂਰ, ਇਸ ਤੋਂ ਪਹਿਲਾਂ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਦੋ ਮੀਟਿੰਗਾਂ ਹੋਈਆਂ ਇਹ ਤੀਜੀ ਮੀਟਿੰਗ ਹੈ।
ਜੀ, ਜੀ। ਜੀ,
ਕਾਹਦੇ ਲਈ ਮੀਟਿੰਗਾਂ ਜਦੋਂ ਤੁਹਾਡੇ ਪੱਲੇ ਹੀ ਦੇਣ ਨੂੰ ਕੁਝ ਹੈ ਨਹੀਂ ਤਾਂ ਫਿਰ ਮੀਟਿੰਗਾਂ ਕਿਉਂ ਬਾਰ-ਬਾਰ?
ਹੂੰ
ਇਹ ਤਾਂ ਇੱਕ ਤਰੀਕਾ ਮੈਂ ਕਹਾਂਗਾ ਕਿ ਜੋ ਤਾਂ ਪੰਜਾਬ ਨੂੰ ਠਿੱਠ ਕੀਤਾ ਜਾ ਰਿਹਾ ਕਿ ਤੁਸੀਂ ਜਾਣਬੁੱਝ ਕੇ ਪਾਣੀ ਨਹੀਂ ਦੇ ਰਹੇ, ਪਾਣੀ ਨਹੀਂ ਦੇ ਰਹੇ।
ਜੀ ਜੀ
ਇਸ ਤਰ੍ਹਾਂ ਲੱਗਦਾ ਜਿਵੇਂ ਪੰਜਾਬ ਇਸ ਦੇਸ਼ ਨਾਲ ਆਪਣੇ ਗੁਆਂਢੀ ਸੂਬੇ ਹਰਿਆਣਾ ਨਾਲ ਜ਼ਿਆਦਤੀ ਕਰ ਰਿਹਾ, ਜਦੋਂ ਕਿ ਅਸਲੀਅਤ ਇਹ ਹੈ ਕਿ ਪਾਣੀਆਂ ਦੇ ਮਾਮਲੇ 'ਚ ਪੰਜਾਬ ਆਪ ਹੀ ਕੰਗਾਲ ਹੋ ਗਿਆ।
ਹੂੰ
ਜਿਹੜੇ ਪੰਜਾਬ ਕੋਲੇ ਪਾਣੀ ਦੀ ਬੂੰਦ ਹੀ ਫਾਲਤੂ ਨਹੀਂ ਹੈ, ਉਹ ਤੋਂ ਮੰਗਿਆ ਜਾ ਰਿਹਾ ਕਿ ਪੰਜਾਬ ਪਾਣੀ ਕਿਉਂ ਨਹੀਂ ਦਿੰਦਾ ਦੂਜੇ ਸੂਬਿਆਂ ਨੂੰ, ਹਰਿਆਣੇ ਨੂੰ ਪਾਣੀ ਕਿਉਂ ਨਹੀਂ ਦਿੰਦਾ, ਦਿੱਲੀ ਨੂੰ ਪਾਣੀ ਕਿਉਂ ਨਹੀਂ ਦਿੰਦਾ, ਰਾਜਸਥਾਨ ਦਾ ਹਿੱਸਾ ਕਿਉਂ ਨਹੀਂ ਦਿੰਦਾ।
ਬਿਲਕੁਲ,
ਸੋ ਜਿਹੜੀ ਹੈਗੀ ਆ ਪੰਜਾਬ ਦੇ ਤਰਾਸਦੀ ਕਹੀਏ ਆਪਾਂ, ਪੰਜਾਬ ਨਾਲੋਂ ਵੱਡੀ ਜ਼ਿਆਦਤੀ ਹੈ ਜਿਹੜੀ ਮੀਟਿੰਗ। ਔਰ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਦੇਖੋ ਇਹ ਗੱਲ ਮੰਨੀ ਜਾਣੀ ਹੈ ਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਮੀਟਿੰਗ ਹੋ ਰਹੀ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਨੇ ਕੇਂਦਰ ਨੂੰ ਕਿਹਾ ਕਿ ਤੁਸੀਂ ਜਿਹੜਾ ਹੈਗਾ ਸਾਲਸੀ ਕਰੋ, ਪੰਜਾਬ ਤੇ ਹਰਿਆਣਾ ਦੀ ਮੀਟਿੰਗਾਂ ਕਰਾਓ, ਕੋਈ ਸਹਿਮਤੀ ਬਣ ਸਕੇ। ਹੁਣ ਸਹਿਮਤੀ ਜੇ ਤਾਂ ਹੋਵੇ ਕਿ ਪੰਜਾਬ ਨੂੰ ਕੋਈ ਦੇਣਾ ਹੈ ਜਾਂ ਸਹਿਮਤੀ ਦੇ ਨਾਲ ਪੰਜਾਬ ਦੀ ਕੋਈ ਰਾਏ ਲੈਣੀ ਹੈ ਫੇਰ ਤਾਂ ਇਹੀ ਹੈ।
ਜੀ,
ਆਪਣੇ ਹੁੰਦਾ ਨਾ ਸੱਥ 'ਚ ਜਿਵੇਂ ਕਿਸੇ ਦੋਸ਼ੀ ਨੂੰ ਕਟਹਿਰੇ 'ਚ ਖੜਾ ਕਰ ਲਓ ਤੇ ਫੇਰ ਉਹਦੇ ਤੇ ਦੋਸ਼ ਆਇਦ ਕੀਤੇ ਜਾਣ ਤੇ ਉਹਨੂੰ ਕਿਹਾ ਜਾਵੇ ਕਿ ਤੂੰ ਆ ਚੋਰੀ ਜਾਂ ਦੋਸ਼ ਮੰਨਦਾ ਕਿਉਂ ਨਹੀਂ।
ਜੀ,
ਇੱਦਾਂ ਮੀਟਿੰਗ ਸੱਦ ਲੈਂਦੇ ਆ, ਕੌਮੀ ਪੱਧਰ ਦਾ ਮੀਡੀਆ ਜਾਂ ਬਹੁਤ ਸਾਰੀਆਂ ਫੋਰਸ ਜਿਹੜੀਆਂ ਫਿਰ ਪੰਜਾਬ ਨੂੰ ਟਾਰਗੇਟ ਕਰਦੀਆਂ ਕਿ ਦੇਖੋ ਜੀ ਪੰਜਾਬ ਕੋਲੇ ਫਾਲਤੂ ਪਾਣੀ ਹੈ, ਪੰਜਾਬ ਪਾਣੀ ਬਰਬਾਦ ਕਰ ਰਿਹਾ ਹੈ।
ਜੀ
ਕੋਈ ਕਹਿ ਰਿਹਾ ਪੰਜਾਬ ਦਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ, ਪੰਜਾਬ ਦੇ ਪਾਣੀ ਨੂੰ ਸਹੀ ਵਰਤੋਂ ਨਹੀਂ ਹੋ ਰਹੀ, ਪੰਜਾਬ ਤਾਂ ਪਹਿਲਾਂ ਹੀ ਡੁੱਬ ਰਿਹਾ।
ਜੀ,
ਇਹੋ ਜਿਹੇ ਐਲੀਗੇਸ਼ਨ ਪੰਜਾਬ ਦੇ ਉੱਤੇ ਲਾਏ ਜਾਂਦੇ, ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਪੰਜਾਬ ਦੇਸ਼ ਵਿਰੋਧੀ ਕਾਰਵਾਈ ਕਰ ਰਿਹਾ ਹੋਵੇ।
ਬਿਲਕੁਲ।
ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਹੈ, ਮੈਂ ਕਹਾਂਗਾ ਕਿ ਪੰਜਾਬ ਦੀ ਚੀਜ਼ ਜਾਂ ਪੰਜਾਬ ਦੀ ਤਰਾਸਦੀ ਨੂੰ ਜੇ ਸਮਝਿਆ ਜਾਵੇ ਤਾਂ ਮੀਟਿੰਗ ਜਿਹੜੀ ਹੈਗੀ ਹੈ ਸਹੀ ਦਿਸ਼ਾ ਵੱਲ ਜਾ ਸਕਦੀ ਹੈ ਮੈਂ ਕਹਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੋਈ ਵੀ ਸੂਬੇ ਦਾ ਮੁੱਖ ਮੰਤਰੀ ਹੋਏ ਜੋ ਤਾਂ ਪੰਜਾਬ ਦੇ ਪਾਣੀਆਂ ਤੇ ਅੰਗੂਠਾ ਲਾ ਹੀ ਨਹੀਂ ਸਕਦਾ।
ਜੀ। ਜੀ
ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ ਕਿ ਜਿਹਨੇ ਪੰਜਾਬ ਦੇ ਪਾਣੀਆਂ ਤੇ ਅੰਗੂਠਾ ਲਾਉਣਾ ਗੁਆਂਢੀ ਸੂਬਿਆਂ ਨੂੰ ਦੇਣ ਦੇ ਲਈ, ਉਹ ਫਿਰ ਹਰਿਆਣੇ ਦਾ ਵਸਨੀਕ ਤਾਂ ਹੋ ਸਕਦਾ, ਦਿੱਲੀ ਦਾ ਵਸਨੀਕ ਤਾਂ ਹੋ ਸਕਦਾ, ਪਰ ਪੰਜਾਬ ਦਾ ਵਸਨੀਕ ਨਹੀਂ ਰਹਿ ਸਕਦਾ ਜਿਹੜਾ ਪੰਜਾਬ ਦਾ ਪਾਣੀ ਕਿਸੇ ਨੂੰ ਵੇਚ ਕੇ ਪੰਜਾਬ 'ਚ ਆ ਜਾਏਗਾ।
ਜੀ, ਬਿਲਕੁਲ ਬਿਲਕੁਲ।
ਜਿਹੜੇ ਸੂਬੇ ਕੋਲੇ ਹੈ ਹੀ ਕੁਝ ਨਹੀਂ, ਉਹਦੇ ਨਾਲ ਸੌਦੇਬਾਜ਼ੀ ਕਾਹਦੀ?
ਬਿਲਕੁਲ, ਹੂੰ
ਕੇਂਦਰ ਹੁਣ ਸਾਲਸ ਬਣ ਕੇ ਜਿਹੜਾ ਹੈਗਾ ਮੀਟਿੰਗ ਕਰਦਾ ਪੰਜਾਬ ਤੇ ਹਰਿਆਣੇ ਦੀ, ਜਿਹਦਾ ਕੇਂਦਰ ਇਹ ਕਵੇ ਕਿ ਵੀ ਆਪਾਂ ਇਸ ਮਸਲੇ ਦਾ ਕੋਈ ਹੋਰ ਹੱਲ ਲੱਭੀਏ, ਕੋਈ ਹੋਰ ਅਲਟਰਨੇਟਿਵ।
ਜੀ ਬਿਲਕੁਲ,
ਪੰਜਾਬ ਕਹਿੰਦਾ ਕੋਈ ਹੋਰ ਹੱਲ ਲੱਭੋ।
ਹੂੰ
ਇਹ ਨਹੀਂ ਕਿ ਪੰਜਾਬ ਨਹੀਂ ਕਹਿੰਦਾ ਕੋਈ ਹੱਲ ਨਹੀਂ ਲੱਭਿਆ ਜਾਵੇ।
ਜੀ।
ਹੱਲ ਲੱਭਣ ਦੀ ਜਦੋਂ ਗੱਲ ਹੁੰਦੀ ਹੈ, ਹੱਲ ਤਾਂ ਕੋਈ ਲੱਭਿਆ ਨਹੀਂ ਜਾਂਦਾ।
ਹੂੰ
ਮੋੜ ਕਿੜ ਕੇ ਗੱਲ ਪੰਜਾਬ ਦੇ ਉੱਤੇ ਆਉਂਦੀ ਹੈ।
ਜੀ।
ਪੰਜਾਬ ਕੀ ਕਹਿ ਰਿਹਾ ਕਿ ਸਾਡੇ ਕੋਲੇ ਪਾਣੀ ਨਹੀਂ ਹੈ।
ਹੂੰ
ਸਤਾਰਾਂ ਪੁਆਇੰਟ ਸਤਾਰਾਂ ਐਮ ਐਫ ਪਹਿਲਾਂ ਪੰਜਾਬ ਨੂੰ ਪਾਣੀ ਦੇਣ ਦੀ ਗੱਲ ਹੋਈ ਸੀ, ਉਹ ਵੀ ਨਹੀਂ ਗਿਆ, ਉਹ ਘਟਾ ਕੇ ਤੇਰਾਂ ਐਮ ਐਫ ਰਹਿ ਗਿਆ, ਉਹ ਵੀ ਪੂਰਾ ਨਹੀਂ ਮਿਲਦਾ।
ਜੀ,
ਉਹ ਸਾਡਾ ਜਿਹੜਾ ਸਤਲੁਜ ਦਰਿਆ ਹੈ ਉਹ ਹੁਣ ਸੁੱਕ ਗਿਆ, ਖੁਸ਼ਕ ਹੋ ਗਿਆ, ਉਹ ਪਾਣੀ ਨਹੀਂ ਹੈ ਜਿੰਨਾ ਪਹਿਲਾਂ ਨਹੀਂ ਹੈ।
ਜੀ, ਹੂੰ
ਪੰਜਾਬ ਕੀ ਕਹਿੰਦਾ ਹੈ? ਪੰਜਾਬ ਇਹੀ ਕਹਿੰਦਾ ਕਿ ਤੁਸੀਂ ਪਹਿਲਾਂ ਪਾਣੀਆਂ ਦਾ ਜਾਇਜ਼ਾ ਲੈ ਲਓ ਜਿਹੜੇ ਪਿਛਲੇ ਸਮੇਂ ਸੀ, ਅੱਜ ਤੋਂ ਦਹਾਕਿਆਂ ਪਹਿਲਾਂ ਜਿਹੜਾ ਪਾਣੀਆਂ ਦਾ, ਦਰਿਆਵਾਂ ਦਾ ਲਾਂਘਾ ਸੀ, ਜਿੱਦਾਂ ਪਾਣੀ ਦਾ ਵਹਿਣ ਸੀ, ਉਹ ਹੁਣ ਪਾਣੀ ਦਾ ਉਹ ਵਹਿਣ ਨਹੀਂ ਰਿਹਾ, ਪਾਣੀ ਦਾ ਵਹਿਣ ਘਟ ਗਿਆ ਪਹਿਲਾਂ ਅੰਕਿਆ ਜਾਵੇ ਕਿ ਪਾਣੀ ਕਿੰਨਾ ਦਰਿਆਵਾਂ 'ਚ।
ਜੀ। ਜੀ। ਬਿਲਕੁਲ ਬਿਲਕੁਲ।
ਕੋਈ ਉਹਦੇ ਮੁਤਾਬਕ ਟ੍ਰਿਬਿਊਨਲ ਬੁਲਾ ਲਿਆ ਜਾਵੇ, ਟ੍ਰਿਬਿਊਨਲ ਬਣੇ, ਟ੍ਰਿਬਿਊਨਲ ਬਣਨ ਤੋਂ ਬਾਅਦ ਹੀ ਜਿਹੜਾ ਕੋਈ ਤੈਅ ਹੋਵੇ ਕਿ ਵੀ ਕਿੰਨਾ ਪਾਣੀ, ਫਿਰ ਕੋਈ ਫੈਸਲਾ ਹੋਵੇ।
ਜੀ ਬਿਲਕੁਲ।
ਇੱਥੇ ਤਾਂ ਹੁਣ ਉਲਟੀ ਗੱਲ ਹੈ ਕਿ ਐਸ ਵਾਈ ਐਲ ਕਹਿੰਦੇ ਬਣਾ ਲਓ, ਪਾਣੀ ਤੁਹਾਡੇ ਕੋਲੇ ਹੋਵੇ ਨਾ ਹੋਵੇ।
ਜੀ।
ਹੁਣ ਪੰਜਾਬ ਕਹਿੰਦਾ ਕਿ ਨਾ ਤਾਂ ਸਾਡੇ ਕੋਲੇ ਪਾਣੀ ਹੈ, ਨਾ ਸਾਡੇ ਕੋਲੇ ਜ਼ਮੀਨ ਹੈ।
ਜੀ।
ਦੇਖੋ, ਜ਼ਮੀਨ ਆਪਾਂ ਸਾਰੇ ਜਾਣਦੇ ਹਾਂ, ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸੀ ਉਹਦੇ ਸਮੇਂ 'ਚ ਦਰਿਆਈ ਪਾਣੀਆਂ ਬਾਰੇ ਹੋ ਗਿਆ ਕਿ ਸਾਡਾ ਜਿਹੜਾ ਕੋਈ ਦਰਿਆਈ ਪਾਣੀ ਦਾ ਹੱਕ ਕੋਈ ਹੋਰ ਸੂਬਾ ਨਹੀਂ ਲੈ ਸਕਦਾ, ਪੰਜਾਬ ਦੇ ਆਪਣੇ ਅਧਿਕਾਰ ਹੈਗੇ ਆ।
ਜੀ,
ਇਦਾਂ ਹੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਦੋਂ ਸਰਕਾਰ ਸੀ, ਉਹਨਾਂ ਨੇ ਬਕਾਇਦਾ ਅਸੈਂਬਲੀ ਦੇ ਵਿੱਚ ਲਿਆ ਕੇ ਇਹ ਮਤਾ ਕੀਤਾ ਕਿ ਪੰਜਾਬ ਦੀ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਇਸ ਵੇਲੇ ਦੀ, ਉਹ ਵਾਪਸ ਕੀਤੀ ਜਾਂਦੀ ਹੈ।
ਜੀ।
ਕਾਫੀ ਕਿਸਾਨਾਂ ਦੀ ਜ਼ਮੀਨ ਜਿਹੜੇ ਉਹਨਾਂ ਦੇ ਖਾਤਿਆਂ ਚੜ੍ਹ ਗਈ ਹੈ, ਉਹਨਾਂ ਦੇ ਨਾਮਾਂ ਤੇ ਚੜ੍ਹ ਗਈ ਹੈ। ਹੁਣ ਉਹ ਜ਼ਮੀਨ ਕਿਵੇਂ ਵਾਪਸ ਲਈ ਜਾ ਸਕਦੀ ਹੈ? ਸੋ ਨਾ ਪੰਜਾਬ ਕੋਲੇ ਜ਼ਮੀਨ ਹੈ ਇਸ ਵੇਲੇ ਲਈ, ਨਾ ਪੰਜਾਬ ਕੋਲੇ ਪਾਣੀ ਹੈ, ਫਿਰ ਮੀਟਿੰਗ ਕਾਹਦੀ ਹੈ? ਮਤਲਬ ਕਮਾਲ ਦੀ ਗੱਲ ਹੈ ਕਿ ਨਾ ਪਾਣੀ ਨਾ ਜ਼ਮੀਨ ਤੇ ਮੀਟਿੰਗ ਕੌਮੀ ਪੱਧਰ ਤੇ ਨਿਗਾਹ ਟਿਕੀਆਂ ਹੋਈਆਂ ਮੀਡੀਆ ਦੀਆਂ, ਫੋਰਸਸ ਦੀਆਂ, ਵੀ ਅੱਜ ਦੀ ਮੀਟਿੰਗ ਜੋ ਕੀ ਸਿੱਟਾ ਨਿਕਲਣਾ ਹੈ, ਜੋ ਸਿੱਟਾ ਕੀ ਨਿਕਲੇਗਾ? ਜੇ ਕਿਸੇ ਮਲੰਗ ਦੇ ਘਰ ਦੇ ਵਿੱਚ ਕੋਈ ਜਾ ਕੇ ਛਾਪਾ ਮਾਰ ਲੇ, ਉਹ ਤੋਂ ਕੀ ਕਹਿੰਦੇ, ਮਲੰਗ ਦੇ ਘਰ ਤਾਂ ਜਿਹੜਾ ਹੈਗਾ ਭੰਗ ਹੀ ਭੁੱਜਦੀ ਹੈ ਨਾ।
ਜੀ।
ਪੰਜਾਬ ਤਾਂ ਪਹਿਲਾਂ ਹੀ ਬਰਬਾਦ ਹੈ, ਪੰਜਾਬ ਕੋਲ ਪਾਣੀ ਹੈ ਨਹੀਂ।
ਬਿਲਕੁਲ।
ਔਰ ਸਿਆਣਿਆਂ ਦਾ ਜਿਹੜੇ ਮਾਹਰ ਹੈਗੇ ਆ, ਉਹਨਾਂ ਦਾ ਕਹਿਣਾ ਜੇ ਤੁਸੀਂ ਪੰਜਾਬ ਦਾ ਪਾਣੀ ਲੈ ਲੈਂਦੇ ਹੋ ਤਾਂ ਪੰਜਾਬ ਦੂਜਾ ਰਾਜਸਥਾਨ ਬਣ ਜਾਏਗਾ, ਪੰਜਾਬ ਬੰਜਰ ਹੋ ਜਾਏਗਾ।
ਜੀ,
ਜਿਹੜਾ ਪੰਜਾਬ ਕਿਸੇ ਵੇਲੇ ਇਸ ਦੇਸ਼ ਦੀ ਅਨਾਜ ਨਾਲ ਢਿੱਡ ਭਰਦਾ ਰਿਹਾ, ਜਿਹੜਾ ਕਿਤੇ ਦੇਸ਼ ਜਿਹੜਾ ਬਰਬਾਦ ਹੁੰਦਾ ਸੀ ਅਨਾਜ ਦੇ ਲਿਹਾਜ਼ ਨਾਲ, ਕਦੇ ਅਮਰੀਕਾ ਕੋਲੇ ਠੂਠਾ ਮੰਗ ਕੇ ਜਾਂਦੇ ਸੀ, ਕਿਸੇ ਹੋਰ ਕੰਟਰੀ ਕੋਲ ਜਾਂਦੇ ਸੀ ਕਿ ਸਾਨੂੰ ਕਣਕ ਦੇ ਦਿਓ, ਸਾਨੂੰ ਅਨਾਜ ਦੇ ਦਿਓ, ਉਸ ਪੰਜਾਬ ਨੇ ਖੁਸ਼ਹਾਲੀ ਲਿਆਂਦੀ ਅਨਾਜ ਦੇ ਖੇਤਰ ਦੇ ਵਿੱਚ।
ਹੁਣ ਜਦੋਂ ਬਹੁਤਾਤ ਹੈਗੀ ਆ ਅਨਾਜ ਦੀ ਇਸ ਦੇਸ਼ ਦੇ ਕੋਲੇ, ਤਾਂ ਹੁਣ ਕਹਿੰਦੇ ਕਿ ਪੰਜਾਬ ਦਾ ਪਾਣੀ ਖੋਲੋ ਸੋ ਬਹੁਤ ਵੱਡਾ ਇਸ਼ੂ, ਅੱਜ ਮੀਟਿੰਗ ਜ਼ਰੂਰ ਹੋ ਰਹੀ ਹੈ, ਮੀਟਿੰਗ 'ਚ ਕੀ ਨਤੀਜਾ ਸਾਹਮਣੇ ਆਏਗਾ ਉਹ ਤਾਂ ਆਪਾਂ ਦੇਖਾਂਗੇ।
ਜੀ।
ਪਰ ਇੱਕ ਹੋਰ ਅਹਿਮ ਗੱਲ ਜਿਹੜੀ ਹੈਗੀ ਆ ਪੰਜਾਬ ਦੇ ਲਿਹਾਜ਼ ਨਾਲ ਉਹ ਕਹਿੰਦੇ ਤੁਸੀਂ ਸਾਡੇ ਪਾਣੀਆਂ ਦੀ ਗੱਲ ਤਾਂ ਕਰਦੇ ਹੋ, ਗੁਆਂਢ ਦੇ ਵਿੱਚ ਜਮਨਾ ਹਰਿਆਣੇ ਦੇ ਨਾਲ ਲੰਘਦੀ ਹੈ, ਹਰਿਆਣਾ ਇਹਨੂੰ ਟੱਚ ਕਰਦੀ ਹੈ ਤਾਂ ਜਮਨਾ ਦੇ ਪਾਣੀਆਂ ਬਾਰੇ ਕਿਉਂ ਨਹੀਂ ਸਮਝੌਤਾ ਹੁੰਦਾ?
ਜੀ, ਹੂੰ ਜੀ, ਬਿਲਕੁਲ।
ਪੰਜਾਬ ਨੂੰ ਕਿਉਂ ਨਹੀਂ ਜਮਨਾ ਦੇ ਪਾਣੀ ਦਾ ਹਿੱਸੇਦਾਰ ਬਣਾਇਆ ਜਾਂਦਾ?
ਹੂੰ
ਦੇਖੋ, ਜੋ ਤੋਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਮਨਾ ਬਾਰੇ ਇੱਕ ਐਗਰੀਮੈਂਟ ਹੋਇਆ, ਉਹਦੇ 'ਚ ਹਿੱਸੇਦਾਰੀ ਕਿਹਦੀ ਹੈ?
ਜੀ
ਦਿੱਲੀ ਦੀ, ਰਾਜਸਥਾਨ ਦੀ, ਹਰਿਆਣੇ ਦੀ ਜਦੋਂ ਪੰਜਾਬ ਸਾਂਝਾ ਸੀ, ਜਦੋਂ ਹਰਿਆਣਾ ਨਹੀਂ ਸੀ, ਤਾਂ ਜਿਹੜੀ ਹੈਗੀ ਜਮਨਾ ਪੰਜਾਬ ਦੇ ਵਿੱਚ ਦੀ ਵਗਦੀ ਸੀ ਨਾ, ਫਿਰ ਪੰਜਾਬ ਨੂੰ ਕਿਉਂ ਨਹੀਂ ਹਿੱਸੇਦਾਰ ਬਣਾਇਆ ਗਿਆ?
ਜੀ। ਜੀ,
ਪੰਜਾਬ ਨੂੰ ਜਾਣ ਬੁੱਝ ਕੇ ਉਸ ਪ੍ਰੋਜੈਕਟ ਤੋਂ ਬਾਹਰ ਰੱਖਿਆ ਗਿਆ। ਪੰਜਾਬ ਕਹਿੰਦੇ ਸਾਡੀ ਹਿੱਸੇਦਾਰੀ ਪਾਓ ਜਮਨਾ ਦੇ ਵਿੱਚ, ਸਾਡੇ ਹਿੱਸੇ ਦਾ ਪਾਣੀ ਸਾਨੂੰ ਮਿਲਣਾ ਚਾਹੀਦਾ, ਔਰ ਜੇ ਵਾਜਬ ਪ੍ਰਬੰਧ ਕੀਤਾ ਜਾਵੇ ਤਾਂ ਜਮਨਾ ਦਾ ਇੰਨਾ ਕੁ ਪਾਣੀ ਜਾਂਦਾ ਹੈ ਕਿ ਬਾਅਦ ਸਮੁੰਦਰ ਜਾਵੇ, ਤੁਸੀਂ ਉਹਦੀ ਸਹੀ ਸੁਚੱਜੀ ਵਰਤੋਂ ਕਰੋ, ਹਰਿਆਣੇ ਨੂੰ ਵੀ ਮਿਲੇ ਤੇ ਪੰਜਾਬ ਨੂੰ ਵੀ ਮਿਲੇ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਕਿ ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਕਹਿ ਰਿਹਾ ਕਿ ਜਮਨਾ ਦੀ ਗੱਲ ਕਰੋ ਤੁਸੀਂ, ਤੁਸੀਂ ਸਤਲੁਜ ਦੀ ਗੱਲ ਕਿਉਂ ਕਰਦੇ ਹੋ?
ਜੀ।
ਤੁਸੀਂ ਰਾਵੀ ਦੀ ਗੱਲ ਕਿਉਂ ਕਰਦੇ ਹੋ? ਤੁਸੀਂ ਜਮਨਾ ਦੀ ਗੱਲ ਕਿਉਂ ਨਹੀਂ ਕਰਦੇ? ਸੋ ਇਹ ਵੰਡ ਦਾ ਮਾਮਲਾ ਜ਼ਰੂਰ ਪਾਣੀਆਂ ਦਾ ਇੱਕ ਪੰਜਾਬੀ ਦੀ ਕਹਾਵਤ ਬਣੀ ਨਾ, ਪਾਣੀ 'ਚ ਮਧਾਣੀ ਪਾਉਣ ਵਾਲੀ ਗੱਲ ਹੈ, ਨਿਕਲਣਾ ਕੁਝ ਨਹੀਂ ਮੀਟਿੰਗ ਆਏਗੀ, ਖੈਰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਕੀ ਮਾਮਲਾ ਆਏਗਾ, ਪਰ ਬੀਇੰਗ ਜਰਨਲਿਸਟ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਪੰਜਾਬ ਦਾ ਕੋਈ ਵੀ ਵਸਨੀਕ ਮੁੱਖ ਮੰਤਰੀ ਬਣ ਜਾਏ, ਜਿੱਦਾਂ ਮੈਂ ਕਿਹਾ, ਪੰਜਾਬ ਦੇ ਪਾਣੀਆਂ ਤੇ ਦਸਤਖਤ ਨਹੀਂ ਕਰ ਸਕਦਾ ਕਿ ਪੰਜਾਬ ਕੋਲੇ ਫਾਲਤੂ ਪਾਣੀ ਹੈਗਾ ਕਿਸੇ ਹੋਰ ਸੂਬੇ ਨੂੰ ਦੇਣ ਲਈ ਇਹ ਤਾਂ ਤੈਅ ਹੈ।
ਜੀ, ਜੀ। ਜੀ ਜੀ।
ਬਾਕੀ ਮੀਟਿੰਗ 'ਚ ਕੇਂਦਰ ਬੈਠਾ ਹੈ, ਹਰਿਆਣਾ ਬੈਠਾ ਹੈ, ਪੰਜਾਬ ਬੈਠਾ ਹੈ, ਕੀ ਡਿਸਕਸ਼ਨ ਹੁੰਦੀਆਂ ਉਹ ਵੀ ਸਾਹਮਣੇ ਆ ਜਾਣਗੀਆਂ ਪਰ ਪੰਜਾਬ ਦੀ ਹਾਲਤ ਇਸ ਵੇਲੇ ਅਜਿਹੀ ਬਣੀ ਹੈ ਕਿ ਪੰਜਾਬ ਕੋਲੇ ਵਾਕਈ ਇੱਕ ਬੂੰਦ ਪਾਣੀ ਨਹੀਂ ਹੈ ਔਰ ਇਹ ਨਹੀਂ ਕਿ ਇੱਕ ਸਰਕਾਰ ਕਹਿੰਦੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ, ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ, ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਉਦੋਂ ਵੀ, ਹੁਣ ਭਾਜਪਾ ਕੇਂਦਰ 'ਚ ਸਰਕਾਰ ਹੈ ਨਾ, ਜਿਹੜੇ ਭਾਜਪਾ ਦੇ ਨੁਮਾਇੰਦੇ ਪੰਜਾਬ 'ਚ ਹੈ, ਪੰਜਾਬ ਦੇ ਪ੍ਰਧਾਨ ਹੈ ਸੁਨੀਲ ਜਾਖੜ ਉਹ ਬਿਆਨ ਦੇਣ ਕਾ ਕਿ ਪੰਜਾਬ ਕੋਲੇ ਫਾਲਤੂ ਪਾਣੀ, ਪਤਾ ਲੱਗ ਜਾਏਗਾ ਕਿ ਪੰਜਾਬੀ ਕਿੱਦਾਂ ਦਾ ਹੁੰਗਾਰਾ ਭਰਦੇ ਆ।
ਜੀ। ਜੀ। ਜੀ,
ਸੋ ਪੰਜਾਬ ਦੀ ਭਾਜਪਾ ਵੀ ਇਸ ਮੁੱਦੇ ਤੇ ਪੰਜਾਬ ਦੇ ਨਾਲ ਖੜੀ ਹੈ ਦੂਜੀਆਂ ਪਾਰਟੀਆਂ ਵੀ ਖੜੀਆਂ।
ਜੀ,
ਹੁਣ ਮੀਟਿੰਗ ਕੇਂਦਰ ਵੱਲੋਂ ਰੱਖੀ ਗਈ ਹੈ, ਮੀਟਿੰਗ ਦੇ ਆਪਾਂ ਵੀ ਚਰਚਾ ਕਰ ਰਹੇ ਹਾਂ, ਅਜਿਹੀ ਮੀਟਿੰਗ ਤੇ ਚਰਚਾ ਕਰ ਰਹੇ ਹਾਂ ਜਿਹੜੀ ਮੀਟਿੰਗ ਚੋਂ ਕੋਈ ਜੋਤ ਨਿਕਲਦਾ ਕੋਈ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ। ਤੇ ਚਰਚਾ ਇਹ ਵੀ ਛਿੜੀ ਹੋਈ ਹੈ, ਕਹਿੰਦੇ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆਉਣੀਆਂ ਨੇ, ਹੋ ਸਕਦਾ ਹੈ ਕਿ ਕੇਂਦਰ ਸਰਕਾਰ ਇਸ ਮੁੱਦੇ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਹੱਲ ਕਰਵਾ ਦੇਵੇ। ਤਾਂ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਸਮੁੱਚੀਆਂ ਪਾਰਟੀਆਂ ਪੱਬਾਂ ਭਾਰ ਨੇ। ਤੇ ਉੱਥੇ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਦੇ ਵੱਲੋਂ ਪਹਿਲਾਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਗਈ ਸੀ, ਬਹੁਤ ਸੁਰਖੀਆਂ ਦੇ ਵਿੱਚ ਰਾਹੁਲ ਗਾਂਧੀ ਉਸ ਸਮੇਂ ਰਹੇ ਸੀ ਜਦੋਂ ਪੈਦਲ ਯਾਤਰਾ ਕਰ ਰਹੇ ਸੀ, ਤੇ ਹੁਣ ਉਹਨਾਂ ਨੇ ਨਿਆਂ ਯਾਤਰਾ ਸ਼ੁਰੂ ਕਰਨੀ ਹੈ। ਕਹਿੰਦੇ ਕਿ ਜਿਹੜੀਆਂ ਚੌਵੀ ਦੀਆਂ ਪਾਰਲੀਮੈਂਟ ਦੇ ਜਿਹੜੇ ਚੋਣਾਂ ਨੇ, ਕਹਿੰਦੇ ਕਿ ਉਸ ਦੇ ਲਈ ਇਹ ਚੋਣ ਬਿਗਲ ਰਾਹੁਲ ਗਾਂਧੀ ਦੇ ਵੱਲੋਂ ਵਜਾਇਆ ਜਾ ਰਿਹਾ ਹੈ। ਕਹਿੰਦੇ ਪਚਾਸੀ ਜ਼ਿਲ੍ਹਿਆਂ ਦੇ ਵਿੱਚ ਇਹ ਯਾਤਰਾ ਨਿਕਲੇਗੀ।
ਰਾਹੁਲ ਗਾਂਧੀ ਨੂੰ ਦੇਖੋ, ਪਹਿਲਾਂ ਭਾਰਤੀ ਜਨਤਾ ਪਾਰਟੀ, ਜਿੱਦਾਂ ਮੈਂ ਕਿਹਾ ਕਿ ਸ਼ਕਤੀਸ਼ਾਲੀ ਦੇਸ਼ ਦੀ ਧਿਰ ਹੈਗੀ ਹੈ, ਮਜ਼ਾਕ ਦੇ ਤੌਰ ਤੇ ਕਿਤੇ ਨੂੰ ਪੱਪੂ ਕਹਿੰਦੇ ਸੀ, ਕਿਤੇ ਕੁਝ ਕਹਿੰਦੇ ਸੀ। ਇਹ ਜ਼ਰੂਰ ਹੈ ਕਿ ਜਿਸ ਭਾਰਤ ਜੋੜੋ ਯਾਤਰਾ ਦੀ ਤੁਸੀਂ ਗੱਲ ਕੀਤੀ ਹੈ, ਉਹ ਯਾਤਰਾ ਨੇ ਰਾਹੁਲ ਗਾਂਧੀ ਨੂੰ ਕੌਮੀ ਪੱਧਰ ਤੇ ਇੱਕ ਗੰਭੀਰ ਕਿਸਮ ਦਾ ਆਗੂ ਦੇ ਤੌਰ ਤੇ ਪ੍ਰੋਜੈਕਟ ਕੀਤਾ, ਸਾਹਮਣੇ ਲਿਆਂਦਾ। ਇਹ ਠੀਕ ਹੈ ਕਿ ਪਿਛਲੀਆਂ ਪੰਜ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜੇ ਜਿੱਦਾਂ ਕਾਂਗਰਸ ਚਾਹੁੰਦੀ ਸੀ ਉਸ ਮੁਤਾਬਕ ਨਹੀਂ ਆਏ ਉਹ ਇੱਕ ਵੱਖਰਾ ਮੁੱਦਾ ਹੈਗਾ।
ਜੀ,
ਕੋਈ ਜ਼ਰੂਰੀ ਨਹੀਂ ਕਿ ਵੀ ਇੱਕ ਪਾਰਟੀ ਜਿਵੇਂ ਚਾਹੁੰਦੀ ਉਹਦੇ ਮੁਤਾਬਕ ਹੀ ਨਤੀਜੇ ਆਉਣੇ। ਫੈਸਲਾ ਤਾਂ ਦੇਸ਼ ਦੇ ਲੋਕਾਂ ਨੇ ਕਰਨਾ, ਪ੍ਰਸਥਿਤੀਆਂ ਨੇ ਫੈਸਲਾ ਕਰਨਾ ਕਿ ਲੋਕ ਕਿਸ ਨੂੰ ਚਾਹੁੰਦੇ ਆ।
ਬਿਲਕੁਲ
ਪਰ ਇਹ ਜ਼ਰੂਰ ਹੈ ਕਿ ਜਦੋਂ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ ਰਾਹੁਲ ਗਾਂਧੀ ਵੱਲੋਂ ਉਹਦਾ ਨੋਟਿਸ ਲਿਆ ਗਿਆ।
ਜੀ,
ਅੱਜ ਵੀ ਜਦੋਂ ਜੋ ਤੋਂ ਆਪਾਂ ਗੱਲ ਕਰ ਰਹੇ ਹਾਂ ਮੇਰਾ ਖਿਆਲ ਹੈ ਮੀਡੀਆ ਦਾ ਕੋਈ ਵੀ ਹਿੱਸਾ ਐਸਾ ਨਹੀਂ ਹੋਏਗਾ, ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ, ਜਿਹਨੇ ਰਾਹੁਲ ਗਾਂਧੀ ਦੀ ਜਿਹੜੀ ਇਹ ਯਾਤਰਾ ਦਾ, ਨਿਆਂਇਕ ਯਾਤਰਾ ਦਾ ਨੋਟਿਸ ਨਾ ਲਿਆ ਰਹੇ।
ਜੀ, ਜੀ,
ਹੁਣ ਮਨੀਪੁਰ ਇੱਕ ਆਪਣੇ ਆਪ 'ਚ ਸਿੰਬੋਲਿਕ ਹੈ।
ਬਿਲਕੁਲ।
ਮਨੀਪੁਰ 'ਚ ਐਡੀਆਂ ਵੱਡੀਆਂ ਜ਼ਾਤੀਆਂ ਹੋਈਆਂ, ਉੱਥੇ ਕੁੜੀਆਂ ਦੀ ਪੱਤ ਲੁੱਟੀ ਗਈ, ਉੱਥੇ ਅੱਗਾਂ ਲੱਗੀਆਂ, ਉੱਥੇ ਅਮਨ ਕਾਨੂੰਨ ਦੀ ਸਥਿਤੀ ਬਹੁਤ ਜਿਹੜੀ ਹੈਗੀ ਗਰਕ ਗਈ ਹੈ।
ਬਿਲਕੁਲ।
ਇਹ ਵੀ ਕਿਹਾ ਜਾ ਰਿਹਾ ਕਿ ਮੁਲਕ ਦੇ ਪ੍ਰਧਾਨ ਮੰਤਰੀ ਮਨੀਪੁਰ ਕਿਉਂ ਨਹੀਂ ਗਏ ਇਸ ਮੁੱਦੇ ਦੇ ਉੱਤੇ।
ਬਿਲਕੁਲ
ਸੋ ਮਨੀਪੁਰ ਤੋਂ ਯਾਤਰਾ ਸ਼ੁਰੂ ਹੋ ਕੇ ਮੁੰਬਈ ਤੱਕ ਜਾਏਗੀ ਸੈਂਕੜੇ ਕਿਲੋਮੀਟਰ ਲੰਬੀ ਯਾਤਰਾ ਹੈਗੀ ਹੈ, ਜਿਹੜੇ ਸੂਬਿਆਂ ਦੇ ਵਿੱਚ ਦੀ ਨਿਕਲ ਕੇ ਜਾਏਗੀ।
ਜੀ,
ਉਹਨਾਂ ਸੂਬਿਆਂ ਦੇ ਵਿੱਚ ਨਿਆਂਇਕ ਯਾਤਰਾ ਦਾ ਤਾਂ ਇਹ ਤਾਂ ਹਾਈ ਅੱਜ ਦਾ ਕਾਂਗਰਸ ਦੇ ਆਗੂ ਕਹਿ ਰਹੇ ਕਿ ਅਸੀਂ ਦੇਸ਼ ਦੀ ਆਰਥਿਕਤਾ ਦੇ ਲਈ, ਆਮ ਲੋਕਾਂ ਦੀ ਗੁਰਬਤ ਦੂਰ ਕਰਨ ਦੇ ਲਈ ਆਮ ਲੋਕਾਂ ਦੇ ਮਸਲੇ ਜਿਹੜੇ ਹੈਗਾ ਉਹਨਾਂ ਦੇ ਹੱਲ ਕਰਨ ਦੇ ਲਈ ਇਹ ਯਾਤਰਾ ਜਿਹੜੀ ਹੈਗੀ ਹੈ ਰਾਹੁਲ ਗਾਂਧੀ ਦੀ।
ਜੀ,
ਇਹ ਜ਼ਰੂਰ ਹੈ ਕਿ ਰਾਹੁਲ ਗਾਂਧੀ ਨੂੰ ਆਮ ਲੋਕਾਂ 'ਚ ਜਾਣ ਦਾ ਇੱਕ ਮੌਕਾ ਵੀ ਮਿਲੇਗਾ। ਦੇਖੋ ਜਦੋਂ ਜਦੋਂ ਯਾਤਰਾ ਜੇ ਸ਼ੁਰੂ ਹੋਣੀ ਆ ਹਨਾ, ਯਾਤਰਾ ਜੇ ਸ਼ੁਰੂ ਹੋਣੀ ਹੈ ਤੇ ਰਾਹੁਲ ਗਾਂਧੀ ਨੇ ਹੁਣ ਜਿਹੜਾ ਆਪਾਂ ਪਹਿਲਵਾਨਾਂ ਦੀ ਗੱਲ ਕਰਦੇ ਹਾਂ, ਆਪਾਂ ਇਹਨਾਂ ਮੁੱਦਿਆਂ ਤੇ ਕਾਫੀ ਡਿਸਕਸ਼ਨ ਕਰਦੇ ਰਹਿੰਦੇ ਹਾਂ, ਮਹਿਲਾ ਪਹਿਲਵਾਨਾਂ ਦੇ ਮਾਮਲਿਆਂ ਨੂੰ ਲੈ ਕੇ, ਜਿਸ ਤਰ੍ਹਾਂ ਜਾਤੀ ਜਿਨਸੀ ਸ਼ੋਸ਼ਣ ਦੇ ਮਾਮਲੇ ਤਾਂ ਰਾਹੁਲ ਗਾਂਧੀ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਝੱਜਰ ਪਹੁੰਚ ਗਿਆ ਅਖਾੜੇ ਦੇ ਵਿੱਚ, ਉੱਥੇ ਪੂਨੀਆ ਦੂਜੇ ਪਹਿਲਵਾਨਾਂ ਨਾਲ।
ਬਿਲਕੁਲ ਬਿਲਕੁਲ ਜੀ,
ਦੇਖੋ ਰਾਹੁਲ ਜੀ ਨਾ ਇੱਕ ਨਵੀਂ ਕਿਸਮ ਦੀ ਸ਼ਖਸੀਅਤ ਜਿਹੜੀ ਕਿ ਸਾਹਮਣੇ ਆ ਰਹੀ ਹੈ ਸਾਡੇ ਜਿਹੜੇ ਪਹਿਲਾਂ ਵਾਲੇ ਆਗੂ ਰਹੇ ਆ ਨਾ, ਉਹ ਟੈਕਨੀਕਲ ਤੇ ਟਿਪੀਕਲ ਕਿਸਮ ਦੇ ਰਾਜਸੀ ਆਗੂ ਹੈ, ਫਲੈਕਸੀਬਿਲਟੀ ਨਹੀਂ ਹੈ ਜੋ ਰਾਜਨੀਤੀ ਦੀ ਗੱਲ ਕਰਦੇ ਸਰ ਰਾਜਨੀਤੀ ਦੀ ਹੀ ਗੱਲ ਕਰਦੇ ਆ, ਉਹਨਾਂ ਨੂੰ ਹੋਰ ਕੋਈ ਗੱਲ ਕਰਨੀ ਆਉਂਦੀ ਨਹੀਂ, ਨਾ ਜਾਣਦੇ ਆ ਰਾਹੁਲ ਗਾਂਧੀ ਦੀ ਜਿਹੜੀ ਪਰਸਨੈਲਿਟੀ ਆਪਣੇ ਆਪ 'ਚ ਇਸ ਢੰਗ ਨਾਲ ਵਿਕਸਿਤ ਹੋ ਰਹੀ ਹੈ ਕਿ ਰਾਜਨੀਤੀ ਦੇ ਨਾਲ ਨਾਲ ਉਹਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਮਾਮਲਿਆਂ ਦੀ ਵੀ ਸਮਝ ਹੈਗੀ ਹੈ ਜਾਂ ਉਹਨੇ ਮਿਹਨਤ ਕੀਤੀ ਹੈ ਇਸ ਮਾਮਲੇ 'ਚ ਹੁਣ ਜਿਵੇਂ ਅਖਾੜੇ 'ਚ ਗਿਆ, ਉੱਥੇ ਕੁਸ਼ਤੀ ਬਾਰੇ ਗੱਲ ਕੀਤੀ ਹੈ, ਪਹਿਲਵਾਨਾਂ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਸੀ ਜੀ ਕਈ ਗੱਲਾਂ ਅਸੀਂ ਸੁਣ ਕੇ ਹੈਰਾਨ ਹੈ ਕਿ ਰਾਹੁਲ ਗਾਂਧੀ ਨੂੰ ਇਹਨਾਂ ਗੱਲਾਂ ਦੀ ਵੀ ਜਾਣਕਾਰੀ ਹੈ।
ਜੀ। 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 ਜੀ
ਸੋ ਅਖਾੜੇ 'ਚ ਜਾਣਾ ਇੱਕ ਤਾਂ ਉੱਥੇ ਆਪਣੇ ਆਪ ਦੇ ਵਿੱਚ ਹੀ ਸਾਰੇ ਮੀਡੀਆ ਨੇ ਇਸ ਗੱਲ ਦਾ ਵੀ ਨੋਟਿਸ ਲਿਆ ਦੂਜਾ ਦੇਖੋ, ਜਿੱਥੇ ਕਿਸੇ ਦੇ ਨਾਲ ਜਾ ਕੇ ਖੜਾ ਹੋਣਾ ਨਾ, ਉਹਦੇ ਨਾਲ ਹੀ ਇੱਕ ਸੁਨੇਹਾ ਹੁੰਦਾ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ।
ਜੀ।
ਇਹ ਦੇਸ਼ ਦੇ ਪਹਿਲਵਾਨਾਂ ਨੂੰ ਨਿਆਂ ਤੇ ਇਨਸਾਫ ਨਹੀਂ ਮਿਲਿਆ ਬੇਸ਼ੱਕ ਜਿਹੜੀ ਹੈਗੀ ਹੈ ਕੁਸ਼ਤੀ ਫੈਡਰੇਸ਼ਨ ਹੈ ਉਹ ਮੁਅੱਤਲ ਕਰ ਦਿੱਤੀ ਗਈ ਹੈ, ਉਹਦੇ ਜਿਹੜੇ ਆਗੂ ਹੈ ਸੰਜੇ ਸਿੰਘ, ਉਹ ਵੀ ਬੜੇ ਕੁਝ ਇਹਨਾਂ ਮਾਮਲਿਆਂ ਤੇ ਗੱਲ ਕਰਦੇ ਜੀ ਅਸੀਂ ਅਦਾਲਤਾਂ ਜਾਵਾਂਗੇ ਜੋ ਵੀ ਹੈਗਾ।
ਜੀ।
ਪਰ ਇੱਕ ਸੁਨੇਹਾ ਜਿਸ ਕਦਰ ਦੇਸ਼ ਦੇ ਤਿੰਨ ਚੋਟੀ ਦੇ ਪਹਿਲਵਾਨਾਂ ਨੇ ਆਪਣੇ ਮੈਡਲ ਵਾਪਸ ਕੀਤੇ ਪਦਮ ਸ਼੍ਰੀ, ਅਰਜਨ ਅਵਾਰਡ ਜਿਹੜੇ ਹੈਗੇ ਆ, ਉਹ ਮੈਡਲ ਵਾਪਸ ਕਰਨ ਦਾ ਇਹ ਵੀ ਇੱਕ ਅਰਥ ਹੈ ਜੋ ਕਿ ਕੌਮੀ ਪੱਧਰ ਤੇ ਇੱਕ ਮੈਸੇਜ ਆ ਰਿਹਾ ਕਿ ਸਾਡੀਆਂ ਜਿਹੜੀਆਂ ਮਹਿਲਾ ਪਹਿਲਵਾਨ, ਸਾਡੀਆਂ ਜਿਹੜੀਆਂ ਧੀਆਂ ਕੁਸ਼ਤੀ ਦੇ ਖੇਤਰ 'ਚ ਆਉਂਦੀਆਂ ਰਾਹੁਲ ਗਾਂਧੀ ਨੇ ਗੱਲ ਬੜੀ ਸਾਫ਼ ਤੌਰ ਤੇ ਕਹੀ, ਕਹਿੰਦਾ ਜੋ ਸਥਿਤੀ ਹੈ ਇਸ ਵੇਲੇ ਬਣੀ ਵੀ ਹੈ ਕਿਹੜੇ ਮਾਪੇ ਕੁੜੀਆਂ ਨੂੰ ਆਪਣੇ ਪਹਿਲਵਾਨੀ ਦੇ ਖੇਤਰ 'ਚ ਪਾਉਣਗੇ ਜੇ ਨਿਆਂ ਤੇ ਇਨਸਾਫ ਨਹੀਂ ਮਿਲਦਾ?
ਜੀ, ਬਿਲਕੁਲ ਜੀ। ਜੀ, ਬਿਲਕੁਲ।
ਸੋ ਰਾਹੁਲ ਗਾਂਧੀ ਨੇ ਉੱਥੇ ਜਾ ਕੇ ਆਪਣੀ ਹਾਜ਼ਰੀ ਲਵਾਈ ਹੈ, ਪਹਿਲਵਾਨਾਂ ਦੇ ਹੱਕ 'ਚ ਆਵਾਜ਼ ਵੀ ਬੁਲੰਦ ਕੀਤੀ ਹੈ ਔਰ ਚੌਵੀ ਦੀਆਂ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਇਹਦੀ ਜਿਹੜੀ ਯਾਤਰਾ ਹੈਗੀ, ਇਸ ਕਰਕੇ ਅਹਿਮੀਅਤ ਰੱਖਦੇ।
ਜੀ
ਦੇਖੋ, ਮਾਰਚ ਤੱਕ ਉਹਦੀ ਯਾਤਰਾ ਦਾ ਪੜਾਅ ਹੈ ਉਹ ਤੋਂ ਬਾਅਦ ਫੌਰੀ ਤੌਰ ਤੇ ਬਾਅਦ ਪਾਰਲੀਮੈਂਟ ਦੀਆਂ ਇਲੈਕਸ਼ਨਸ ਆ ਰਹੀਆਂ।
ਜੀ,
ਸੋ ਇਸ ਕਰਕੇ ਰਾਹੁਲ ਗਾਂਧੀ ਨੇ ਬੜਾ ਗਿਣਮਿੱਥ ਕੇ ਜਿਹੜਾ ਹੈਗਾ ਚੌਦਾਂ ਜਨਵਰੀ ਤੋਂ ਲੈ ਕੇ ਮਾਰਚ ਤੱਕ ਆਪਣੀ ਨਿਆਂਇਕ ਯਾਤਰਾ ਸ਼ੁਰੂ ਕੀਤੀ ਹੈ, ਜਿਹਦੇ 'ਚ ਵੱਖ ਵੱਖ ਲੋਕਾਂ ਨੂੰ ਮਿਲੇਗਾ, ਵਰਗਾਂ ਨੂੰ ਮਿਲੇਗਾ ਮੀਡੀਆ ਦੀ ਖਿੱਚ ਦਾ ਕੇਂਦਰ ਬਣੇਗਾ, ਚਰਚਾ ਛਿੜੇਗੀ, ਬਿਆਨਾਂ ਦੇ ਉੱਤੇ ਵਿਰੋਧੀ ਧਿਰਾਂ ਟਿੱਪਣੀਆਂ ਕਰਨਗੀਆਂ।
ਜੀ ਜੀ, ਬਿਲਕੁਲ,
ਜੋ ਟਿੱਪਣੀ ਦੀ ਗੱਲ ਆਉਂਦੀ ਹੈ, ਖੈਰ ਉਹ ਤਾਂ ਹੁਣੇ ਤੋਂ ਹੀ ਭਾਰਤੀ ਜਨਤਾ ਪਾਰਟੀ ਵਾਲੇ ਆਗੂਆਂ ਨੇ ਕਹਿਣਾ ਸ਼ੁਰੂ ਕਰਤਾ, ਕੇਂਦਰੀ ਮੰਤਰੀ ਕਹਿ ਰਿਹਾ ਕਿ ਨਿਆਂਇਕ ਦੀ ਗੱਲ ਕਰਦੇ ਆ ਇਹ, ਚੁਰਾਸੀ ਦੇ ਕਤਲੇਆਮ ਦਾ ਨਿਆਂ ਤਾਂ ਦਵਾ ਦੇਣ ਲੋਕਾਂ ਨੂੰ।
ਜੀ
ਸੋ ਇੱਕ ਨਵੀਂ ਕਿਸਮ ਦੀ ਚਰਚਾ ਚੱਲਦੀ ਰਹੇਗੀ ਜਨਵਰੀ ਤੋਂ ਲੈ ਕੇ ਮਾਰਚ ਤੱਕ।
ਜੀ
ਫਿਰ ਪਾਰਲੀਮੈਂਟ ਦੀਆਂ ਚੋਣਾਂ ਪਾਰਲੀਮੈਂਟ ਦੀਆਂ ਚੋਣਾਂ ਨਿਆਂਇਕ ਯਾਤਰਾ ਨੂੰ ਕਿੰਨਾ ਕੁ ਹੁਲਾਰਾ ਦੇਣਗੀਆਂ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਬਿਲਕੁਲ।
ਪਰ ਇਹ ਹੈ ਕਿ ਰਾਹੁਲ ਗਾਂਧੀ ਨੇ ਇਸ ਦੇਸ਼ ਦੇ ਅੰਦਰ ਇੱਕ ਨਵੀਂ ਕਿਸਮ ਦੀ ਜਿਹੜੀ ਹੈਗੀ ਸਰਗਰਮੀ ਪੋਲੀਟੀਕਲ ਤੌਰ ਤੇ ਉਹ ਛੇੜ ਦਿੱਤੀ ਹੈ। ਆਉਣ ਵਾਲੇ ਜਿਹੜੇ ਮਹੀਨੇ ਮੈਨੂੰ ਲੱਗਦਾ ਇਹ ਯਾਤਰਾ ਦੇ ਆਲੇ ਦੁਆਲੇ ਹੀ ਰਾਜਨੀਤੀ ਕਾਫੀ ਹੱਦ ਤੱਕ ਘੁੰਮਦੀ ਨਜ਼ਰ ਆਏਗੀ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਚਰਚਾ ਹੁਣ ਬਿਕਰਮ ਮਜੀਠੀਆ ਨੂੰ ਲੈ ਕੇ ਵੀ ਕਾਫੀ ਛਿੜੀ ਹੋਈ ਹੈ ਤੇ ਬਿਕਰਮ ਮਜੀਠੀਆ ਨੂੰ ਸਿੱਟ ਦੇ ਵੱਲੋਂ ਦੂਜੀ ਵਾਰ ਸਮਨ ਜਾਰੀ ਕੀਤੇ ਗਏ ਸੀ। ਹਾਲਾਂਕਿ ਮਜੀਠੀਆ ਸਿੱਟ ਸਾਹਮਣੇ ਪੇਸ਼ ਨਹੀਂ ਹੋਏ। ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਵੀ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਨਾ ਸੱਦਿਆ ਜਾਵੇ, ਤਾਂ ਉਹ ਪੇਸ਼ ਨਹੀਂ ਹੋਏ। ਤੇ ਉਹਨਾਂ ਤੋਂ ਜਿਹੜੇ ਵੀ ਦਸਤਾਵੇਜ਼ ਮੰਗੇ ਗਏ ਨੇ, ਬਿਕਰਮ ਮਜੀਠੀਆ ਨੇ ਉਹ ਸਾਰੇ ਸਬਮਿਟ ਕਰਵਾਉਣ ਦੇ ਲਈ ਇੱਕ ਮਹੀਨੇ ਦਾ ਸਮਾਂ ਮੰਗਿਆ। ਤੇ ਦੂਜੇ ਪਾਸੇ ਜਿਹੜੇ ਸਿੱਟ ਮੁਖੀ ਨੇ ਕਹਿੰਦੇ ਕਿ ਉਹਨਾਂ ਦਾ ਇਕੱਤੀ ਦਸੰਬਰ ਤੱਕ ਦਾ ਹੀ ਕਾਰਜਕਾਲ ਇਸ ਤੋਂ ਬਾਅਦ ਖਤਮ ਹੋ ਜਾਣਾ। ਕਹਿੰਦੇ ਕਿ ਉਹਨਾਂ ਦੇ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਨੂੰ ਦੁਬਾਰਾ ਸੱਦਿਆ ਜਾ ਸਕਦਾ ਹੈ।
ਦੇਖੋ, ਇਹ ਗੱਲ ਤਾਂ ਤੈਅ ਹੈ ਕਿ ਉਹਨਾਂ ਨੂੰ ਬੁਲਾ ਹੀ ਲਿਆ ਗਿਆ ਤੀਹ ਦਸੰਬਰ ਨੂੰ ਜਿਹੜਾ ਬਿਕਰਮ ਮਜੀਠੀਆ ਨੂੰ ਦੁਬਾਰਾ ਬੁਲਾਇਆ ਗਿਆ।
ਜੀ,
ਸੋ ਇਸ ਕਰਕੇ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਤਾਂ ਡਰੱਗ ਮਾਮਲੇ 'ਚ ਵੱਧਦੀਆਂ ਨਜ਼ਰ ਆ ਹੀ ਰਹੀਆਂ, ਕਿਉਂਕਿ ਲਗਾਤਾਰ ਜੋ ਤਰੀਕਾਂ ਪੈਂਦੀਆਂ ਨਾ ਇੱਕ ਆਪਾਂ ਜਰਨਲਿਸਟ ਦੇ ਤੌਰ ਤੇ ਵੀ ਦੇਖੀਏ, ਜੇ ਚਾਹੇ ਕੋਈ ਕਮਿਸ਼ਨ ਹੈ, ਚਾਹੇ ਸਿੱਟ ਹੈ, ਚਾਹੇ ਅਦਾਲਤ ਹੈ ਜੇ ਨੇੜੇ ਨੇੜੇ ਤਰੀਕਾਂ ਪਾਉਂਦੀ ਹੈ ਤਾਂ ਇਹਦਾ ਮਤਲਬ ਕਿਸੇ ਨਾ ਕਿਸੇ ਨਤੀਜੇ ਤੇ ਉਹ ਪਹੁੰਚਣਾ ਚਾਹੁੰਦੇ ਆ।
ਜੀ, ਜੀ, ਬਿਲਕੁਲ।
ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਨਤੀਜਾ ਹੱਕ 'ਚ ਆਏਗਾ ਜਾਂ ਖਿਲਾਫ ਆਏਗਾ ਪਰ ਇਹ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ ਲੈਣ ਦਾ ਮੂਡ ਉਹਦੇ ਤੋਂ ਨਜ਼ਰ ਆਉਂਦਾ ਹੈ।
ਜੀ,
ਤੋ ਸਿੱਟ ਨੇ ਜਿਸ ਤਰੀਕੇ ਦੇ ਨਾਲ ਉਹਨੂੰ ਤਰੀਕਾਂ ਦਿੱਤੀਆਂ, ਪਹਿਲਾਂ ਤਰੀਕ ਦਿੱਤੀ ਨਹੀਂ ਗਏ ਹੁਣ ਜਿੱਦਾਂ ਆਪਾਂ ਕਿਹਾ ਇੱਕ ਦਿਨ ਪਹਿਲਾਂ ਉਹਨਾਂ ਨੂੰ ਬੁਲਾਇਆ ਸੀ, ਉਦੋਂ ਨਹੀਂ ਗਏ।
ਜੀ,
ਤਾਂ ਹੁਣ ਤੀਹ ਦਸੰਬਰ ਤੀਹ ਦਸੰਬਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਦੋਂ ਸਾਹਿਬਜ਼ਾਦਿਆਂ ਜਿਹੜੇ ਸ਼ਹਾਦਤ ਦਾ ਸਮਾਂ ਹੈਗਾ ਉਹ ਵੀ ਨਿਕਲ ਗਿਆ।
ਜੀ,
ਤੀਹ ਦਸੰਬਰ ਨੂੰ ਬੁਲਾਇਆ ਜਾ ਰਿਹਾ, ਤੀਹ ਦਸੰਬਰ ਨੂੰ ਪੇਸ਼ ਹੁੰਦੇ ਆ ਕਿ ਨਹੀਂ ਹੁੰਦੇ ਇਹ ਤਾਂ ਬਿਕਰਮ ਮਜੀਠੀਆ ਹੀ ਦੱਸਣਗੇ ਪਰ ਜਿਸ ਤਰ੍ਹਾਂ ਦੀਆਂ ਤਰੀਕਾਂ ਪੈ ਰਹੀਆਂ, ਤਰੀਕ ਬੇ ਤਰੀਕ ਜਿਹਨੂੰ ਕਹਿੰਦੇ ਆ ਪੈ ਰਹੀ ਹੈ, ਤਾਂ ਇਹਦੇ ਨਾਲ ਇਹ ਹੈ ਕਿ ਬਿਕਰਮ ਮਜੀਠੀਆ ਆਉਣ ਵਾਲੇ ਸਮੇਂ 'ਚ ਕਿਸੇ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਸਕਦੇ ਆ, ਕਿਉਂਕਿ ਜਿਸ ਸਥਿਤੀ ਦੇ ਵਿੱਚ ਜਿਸ ਤਰ੍ਹਾਂ ਦੇ ਕੇਸ ਉਹਨਾਂ ਦੇ ਆਲੇ ਦੁਆਲੇ ਜਿਹੜਾ ਹੈ ਡਰੱਗ ਨੂੰ ਲੈ ਕੇ ਲਏ ਜਾ ਰਹੇ ਹੈ, ਜਿਸ ਤਰ੍ਹਾਂ ਹਾਕਮ ਧਿਰ ਵੱਲੋਂ ਉਚੇਚੇ ਤੌਰ ਤੇ ਬਿਕਰਮ ਮਜੀਠੀਆ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਔਰ ਨੇੜੇ ਨੇੜੇ ਉਹਨੂੰ ਬੁਲਾਇਆ ਜਾ ਰਿਹਾ ਤੇ ਬਿਕਰਮ ਮਜੀਠੀਆ ਹਾਲਾਂਕਿ ਉਹ ਕਹਿੰਦਾ ਕਿ ਵੀ ਮੈਂ ਕੋਈ ਡਰਦਾ ਨਹੀਂਗਾ, ਬੇਬਾਕ ਆਗੂ ਆ, ਉਹ ਕਹਿੰਦਾ ਜੋ ਮੇਰੇ ਤੇ ਕਾਰਵਾਈ ਕਰਨੀ ਹੈ ਕਰੋ।
ਹੂੰ ਜੀ। ਹੂੰ ਹੂੰ
ਇਹ ਵੀ ਕਹਿੰਦਾ ਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ, ਇਸ ਕਰਕੇ ਮੇਰੇ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ। ਚਲੋ ਇਹ ਤਾਂ ਉਹਨਾਂ ਦਾ ਆਪਣਾ ਨਜ਼ਰੀਆ, ਸਰਕਾਰ ਦਾ ਆਪਣਾ ਨਜ਼ਰੀਆ, ਪਰ ਜਿਸ ਮਾਮਲੇ 'ਚ ਉਹਨਾਂ ਦੇ ਖਿਲਾਫ ਕੇਸ ਦਰਜ ਹੋਇਆ, ਜਿਹੜੀਆਂ ਲਗਾਤਾਰ ਤਰੀਕਾਂ ਪੈ ਰਹੀਆਂ, ਆਉਣ ਵਾਲਾ ਸਮਾਂ ਲੱਗਦਾ ਕਿ ਬਿਕਰਮ ਮਜੀਠੀਆ ਲਈ ਵਧੇਰੇ ਉਲਝਣਾਂ ਤੇ ਮੁਸ਼ਕਲਾਂ ਵਾਲਾ ਸਾਬਤ ਹੋ ਸਕਦਾ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਕੇਂਦਰ ਸਰਕਾਰ ਦੀ ਤੁਸੀਂ ਗੱਲਬਾਤ ਕਰ ਰਹੇ ਸੀ, ਛੱਬੀ ਜਨਵਰੀ ਨੂੰ ਜੋ ਦਿੱਲੀ ਦੇ ਵਿੱਚ ਪਰੇਡ ਨਿਕਲਦੀ ਹੈ, ਪਿਛਲੀ ਵਾਰ ਵੀ ਉਸ ਪਰੇਡ ਦੇ ਵਿੱਚ ਪੰਜਾਬ ਨੂੰ ਬਾਹਰ ਰੱਖਿਆ ਗਿਆ ਸੀ, ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ ਸੀ ਤੇ ਹੁਣ ਮੁੜ ਤੋਂ ਪੰਜਾਬ ਦੀ ਝਾਕੀ ਨੂੰ ਉਸ ਪਰੇਡ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਉਸੇ ਨੂੰ ਲੈ ਕੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਭਾਜਪਾ ਜਿਨ੍ਹਾਂ ਜਿਨ੍ਹਾਂ ਰਾਜਾਂ ਦੇ ਵਿੱਚ ਨਹੀਂ ਹੈਗੀ ਉੱਥੇ ਭਾਜਪਾ ਧੱਕੇਸ਼ਾਹੀ ਕਰ ਰਹੀ ਹੈ, ਪੰਜਾਬ ਨੂੰ ਕਹਿੰਦੇ ਬਾਹਰ ਰੱਖਿਆ ਗਿਆ, ਪੰਜਾਬ ਨਾਲ ਧੋਖਾ ਕੀਤਾ ਗਿਆ।
ਪੰਜਾਬ ਨਾਲ ਬਹੁਤ ਵੱਡਾ ਨਿਆਂ ਹੈ ਜਦੋਂ ਇਸ ਮਾਮਲੇ ਦੀ ਆਪਾਂ ਗੱਲ ਕਰਦੇ ਹਾਂ ਇਸ ਕਰਕੇ ਵੀ ਵੱਡੀ ਗੱਲ ਹੈਗੀ ਹੈ ਕਿ ਛੱਬੀ ਜਨਵਰੀ ਗਣਤੰਤਰ ਦਿਵਸ ਇਹ ਦੇਸ਼ ਦਾ ਸਭ ਤੋਂ ਵੱਡਾ ਦਿਹਾੜਾ ਮੰਨਿਆ ਜਾਂਦਾ ਹੈ ਕੌਮੀ ਪੱਧਰ ਤੇ, ਕਿਉਂਕਿ ਆਪਾਂ ਜਦੋਂ ਜਮਹੂਰੀਅਤ ਦੀ ਗੱਲ ਕਰਦੇ ਹਾਂ ਤਾਂ ਗਣਤੰਤਰ ਦਿਵਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਇਸ ਮਾਮਲੇ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਝਾਕੀ ਤੋਂ ਬਾਹਰ ਰੱਖਣਾ ਪੰਜਾਬ ਦੇ ਨਾਲ ਵਾਕਈ ਬਹੁਤ ਵੱਡੀ ਜ਼ਿਆਦਤੀ ਹੈ।
ਜੀ। ਹੂੰ ਜੀ ਹੂੰ ਜੀ। ਜੀ ਹੂੰ
ਔਰ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਕਿ ਜਿਹੜੀ ਜ਼ਿਆਦਤੀ ਹੈ ਜ਼ਿਆਦਤੀ ਹੈ ਹੀ ਹੈ।
ਜੀ
ਮੁੱਖ ਮੰਤਰੀ ਭਗਵੰਤ ਮਾਨ ਇਸ ਕਰਕੇ ਵੀ ਕਹਿੰਦਾ, ਮੈਂ ਕਹਿ ਰਿਹਾ ਕਿਉਂਕਿ ਉਹ ਕਹਿੰਦੇ ਕਿ ਅਸੀਂ ਨੁਮਾਇੰਦਗੀ ਕਰਦੇ ਹਾਂ ਪੰਜਾਬ ਦਾ, ਮੈਂ ਮੁੱਖ ਮੰਤਰੀ ਹਾਂ ਮੇਰਾ ਕਹਿਣਾ ਬਣਦਾ ਜਿਹੜੇ ਪੰਜਾਬ ਨੇ, ਜਿਹੜੇ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ, ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਕਿ ਜ਼ਿਲ੍ਹਿਆਂ ਵਾਲੇ ਬਾਗ ਤੋਂ ਲੈ ਕੇ ਅੰਡੇਮਾਨ ਤੱਕ ਪੰਜਾਬ ਦੀਆਂ ਕੁਰਬਾਨੀਆਂ ਦੀਆਂ ਪੰਜਾਬ ਦੀਆਂ ਕੁਰਬਾਨੀਆਂ ਦੀਆਂ ਗਾਥਾ ਦੀਆਂ ਕਹਾਣੀਆਂ ਭਰੀਆਂ ਪਈਆਂ ਉਸ ਪੰਜਾਬ ਦੀ ਝਾਕੀ ਨਾ ਗਣਤੰਤਰ ਦਿਵਸ ਤੇ ਸ਼ਾਮਲ ਕੀਤੀ ਜਾਏ, ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਹੈ?
ਜੀ, ਹੂੰ ਹੂੰ ਜੀ, ਹੂੰ ਹੂੰ
ਸੋ ਮੈਂ ਤਾਂ ਇਹੀ ਕਹਾਂਗਾ ਜੋਤ ਕਿ ਅਜੇ ਵੀ ਰਹਿੰਦਾ ਸਮਾਂ ਹੈਗਾ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੀ ਝਾਕੀ ਨੂੰ ਜ਼ਰੂਰ ਸ਼ਾਮਲ ਕੀਤਾ ਜਾਵੇ।
ਜੀ ਹੂੰ
ਤੇ ਇਸ ਮੁੱਦੇ ਤੇ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਨਹੀਂ ਹੈ ਪੰਜਾਬ ਦਾ ਮਾਣ ਸਨਮਾਨ ਬਹਾਲ ਕਰਨ ਦੀ ਹੈ।
ਜੀ, ਬਿਲਕੁਲ ਬਿਲਕੁਲ। ਤਾਂ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਇਹਨਾਂ ਤਮਾਮ ਖਬਰਾਂ ਤੇ ਆਪਣੇ ਵਿਚਾਰ ਸਾਂਝੇ ਕਰਨ ਦੇ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।